ਇਹ ਰੂਟਰ ਹੌਰਨਾ ਜੀ ਵੱਡੇ ਹੌਰਨ ਜਿਹੜੇ ਆ ਜਸਤਰੀ ਸਾਹਿਬ ਹਾਂਜੀ ਇਹ ਆਪਾਂ ਕਾਨੂੰਨ ਮੁਤਾਬਕ ਲਾ ਸਕਦੇ ਆ ਗੱਡੀ ਦੇ ਨਹੀਂ ਨਹੀਂ ਲਾ ਸਕਦੇ ਬੱਚੋ ਬੜਾ ਤੈਨੂੰ ਪਿਆਰ ਨਾਲ ਸਮਝਾਈਗਾ ਨਾ ਸ਼ਹਿਰ ਦੇ ਵਿੱਚ ਅਜਾ ਮਾਹੌਲ ਕਰੋ ਕਿ ਸਾਡੇ ਸ਼ਹਿਰ ਦੀ ਕੋਈ ਬਾਹਰ ਖਬਰ ਲੱਗੇ ਨਾ ਕੋਈ ਲੱਗੇ ਸਾਨੂੰ ਬੜੇ ਵਾਰੀ ਸਮਝਾਇਆ ਕਿ ਜੇ ਪ੍ਰੈਸ਼ਰ ਹੌਰਨਾ ਰੂਟਰ ਹੌਰਨਾ ਵੱਡੇ ਉਹ ਨਹੀਂ ਲਵਾਉਣੇ ਤੇ ਬੇਟਾ ਜਿਸ ਦਿਨ ਉਹ ਗ ਜਾ ਰਿਹਾ ਸੀਗਾ ਤੇਰੇ ਕੋਲ ਜਦੋਂ ਬੁਜਾਇਆ ਸੀ ਤੈਨੂੰ ਇਹ ਨਹੀਂ ਸੀ ਪਤਾ ਕਿ ਤੇਰੇ ਅੱਗੇ ਕੌਣ ਜਾ ਰਿਹਾ ਠੀਕ ਹੈ ਉਹਨਾਂ ਨੇ ਤੇਰੀ ਗੱਡੀ ਦਾ ਨੰਬਰ ਨੋਟ ਕਰਕੇ ਤੇ ਮੇਰੇ WhatsApp ਤੇ ਉੱਪਰ ਪਾਇਆ ਇਹ ਗੱਡੀ ਹੈ ਜਿਹੜੀ ਸ਼ਹਿਰ ਦੇ ਵਿੱਚ ਅਤੰਕਮ ਚ ਜਾ ਰਹੀ ਹੈ ਬੜੇ ਯੋਰ ਯੋਰ ਨਾਲ ਪ੍ਰੈਸ਼ ਜਿਹੜਾ ਹੋ ਰਿਹਾ ਉਹ ਜਾ ਰਹੀ ਹੈ ਫਿਰ ਅਸੀਂ ਇਹਦਾ ਐਡਰੈਸ ਸੀਗਾ ਮਾਨਜੋਗ ਆਰਟੀਓ ਸਾਹਿਬ ਦੇ ਤੋਂ ਕਢਵਾਇਆ ਤੇ ਕਢਵਾ ਕੇ ਤੁਹਾਡੇ ਘਰ ਆਏ ਆ ਅਸੀਂ ਸਿਰਫ ਇੱਕ ਮੈਸੇਜ ਦੇਣ ਵਾਸਤੇ ਆਏ ਆ ਕਿ ਬੱਚੇ ਉਹ ਇਦਾਂ ਨਹੀਂ ਕਰਦੇ ਤੁਹਾਨੂੰ ਵੀ ਪਤਾ ਹੋ ਜੇਦਾ ਕਿ ਇਸ ਟਾਈਮ ਜਿਹੜੇ ਆ ਮਾਨਜੋਗ ਐਸਐਸਪੀ ਸ਼੍ਰੀ ਸਿੰਦਰ ਲੰਬਾ ਜੀ ਕਿ ਡੀਆਈਜੀ ਸਾਹਿਬ ਸ਼੍ਰੀ ਹਰਮਨਵੀਰ ਸਿੰਘ ਜੀ ਗਲ ਜਲੰਧਰ ਰੇਂਜ ਉਹਨਾਂ ਨੇ ਬਹੁਤ ਸਖਤਾਈ ਕੀਤੀ ਹੈ ਇਹਨਾਂ ਚੀਜ਼ਾਂ 'ਤੇ ਤੇ ਮੇਰੀ ਅੰਬਰ ਰਿਕੁਐਸਟ ਹੈ ਕਿ ਪੇਰੈਂਟਸ ਵੀ ਬੱਚਿਆਂ ਨੂੰ ਸਮਝਾਉਣ ਕਿ ਇਤਾਂ ਦੀ ਹਰਕਤਾਂ ਜਿਹੜੀਆਂ ਬੱਚੇ ਨਾ ਕਰਨ ਹੁਣ ਬੱਚਾ ਐਸਐਨ ਤੇ ਨਹੀਂ ਮੌਜੂਦ ਹੈਗਾ ਇੱਥੇ ਆ ਉਹਦਾ ਲੈ ਗ੍ਰਿਫਟ ਹੈ ਇਹ ਮਾਨੂੰ ਉੱਥੇ ਚੱਲਿਆ ਕਿ ਉਹਨੂੰ ਸਮਝਾ ਚੱਲਿਆ ਕਿ ਪੁੱਤ ਅੱਗੇ ਤੋਂ ਜਿਹੜੀ ਇਹਦੀ ਗਲਤੀ ਹੈ ਉਹ ਨਹੀਂ ਕਰਨੀ ਸਭਾਕੇ ਨੂੰ ਸਮਝਾਓ ਅਗਰ ਬੱਚੇ ਤੁਹਾਡੇ ਕਹਿਣਾ ਨਹੀਂ ਲੱਗਦੇ ਤੇ ਫਿਰ ਆਪਾਂ ਇਹ ਗਿਫਟ ਦੇ ਕੇ ਉਹਨਾਂ ਬੱਚਿਆਂ ਨੂੰ ਸਮਝਾਵਾਂਗੇ ਕਿ ਇਹ ਕੋਈ ਇਦਾਂ ਨਹੀਂ ਕਰਨਾ ਪਰ ਮੈਂ ਤੁਹਾਨੂੰ ਇੱਕ ਗੰਭਲ ਇਹ ਵੀ ਰਿਕੁਐਸਟ ਕਰਦਾ ਇਹ ਚਰਾਨ ਬੱਚੇ ਨੂੰ ਕਹੋ ਕਿ ਖੁਦ ਆਪਣੀ ਜਿਹੜਾ ਉਹ ਜੇਬ ਖਰਚਾ ਹੈ ਉਹਦੇ ਵਿੱਚੋਂ ਭੁਗਤੇ ਉਹਨੂੰ ਪਤਾ ਲੱਗੇ ਕਿ ਮੈਂ ਇਹ ਅੱਗੇ ਤੋਂ ਇਹ ਜਿਹੜਾ ਜੁਰਮ ਹੈ ਉਹ ਨਹੀਂ ਕਰਨਾ ਮੈਂ ਰਿਕੁਐਸਟ ਕਰੂੰਗਾ ਬੱਚਾ ਕਰੂੰਗਾ ਉਹਨੂੰ ਬੜੇ ਪਿਆਰ ਨਾਲ ਸਮਝਾਉਣਾ ਡਾਂਟ ਨਹੀਂ ਮਾਰਨੀ ਕੁਝ ਨਹੀਂ ਕਰਨਾ ਉਹਨੂੰ ਧਿਆਨ ਨਾਲ ਸਮਝਾਉਣਾ ਅਸੀਂ ਜੋ ਕਾਨੂੰਨ ਮੁਤਾਬਕ ਇਹਦਾ ਅਫੈਂਸ ਜੋ ਜੁਰਮ ਬਣਦਾ ਸੀ ਉਹ ਅਸੀਂ ਕਰਦੇ ਪਲੀਜ਼ ਮੈਂ ਹੋਰ ਵੀ ਬੱਚਿਆਂ ਨੂੰ ਬੇਨਤੀ ਕਰੂੰਗਾ ਕਿ ਬੇਟਾ ਤੁਸੀਂ ਇਹ ਨਾ ਸਮਝੋ ਕਿ ਤੁਸੀਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਟ੍ਰੈਪ ਕਰੂਲਾਂ ਦੀ ਵਾਇਲੇਸ਼ਨ ਕਰਕੇ ਤੇ ਤੁਸੀਂ ਵੱਜੋਗੇ ਅਸੀਂ ਤੁਹਾਡੇ ਘਰ ਤੱਕ ਵੀ ਆਵਾਂਗੇ ਥੈਂਕ ਯੂ